ਅੰਮ੍ਰਿਤ ਵੇਲੇ ਦੀ ਸਾਡੀ ਜ਼ਿੰਦਗੀ ਵਿੱਚ ਬੜੀ ਮਹੱਤਤਾ ਗੁਰੂ ਸਾਹਿਬ ਜੀ ਨੇ ਵੀ ਦੱਸੀ ਆ, ਪਰ ਅਜੇ ਤੱਕ ਵੀ ਕੁਝ ਲੋਕ ਜਿਹੜੇ ਆ ਅੰਮ੍ਰਿਤ ਦੀ ਤੇ ਨਾਮ ਦੀ ਮਹਿਮਾ ਨੂੰ ਨਹੀਂ ਸਮਝਦੇ। ਤਾਂ ਆਓ ਆਪਾਂ ਇੱਕ ਗਰੀਬ ਔਰਤ ਦੀ ਕਹਾਣੀ ਦੁਆਰਾ ਇਹਨੂੰ ਸਮਝਦੇ ਹਾਂ ਕਿ ਅੰਮ੍ਰਿਤ ਵੇਲੇ ਦੀ ਮਹਿਮਾ ਕੀ ਆ, ਅੰਮ੍ਰਿਤ ਵੇਲੇ ਕਿਹੜੀਆਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ। ਇੱਕ ਪਿੰਡ ਦੇ ਵਿੱਚ ਇੱਕ ਗਰੀਬ ਔਰਤ ਸੀ, ਧੋਬਣ ਸੀ। ਉਹਦਾ ਘਰ ਵਾਲਾ ਚੜ੍ਹਾਈ ਕਰ ਗਿਆ। ਜਦੋਂ ਘਰ ਵਾਲਾ ਚੜ੍ਹਾਈ ਕਰ ਗਿਆ, ਜ਼ਿੰਮੇਵਾਰੀ ਸਾਰੀ ਉਹਦੇ 'ਤੇ ਆ ਗਈ, ਕਿਉਂਕਿ ਘਰ ਵਿੱਚ ਉਹਦੇ 2 ਪੁੱਤਰ ਸੀਗੇ। ਕਿਵੇਂ ਨਾ ਕਿਵੇਂ ਉਹਨੇ ਆਪਣਾ ਪਰਿਵਾਰ ਪਾਲਣਾ ਸੀ। ਉਹ ਲੋਕਾਂ ਦੇ ਘਰੇ ਜਾਂਦੀ, ਉਹਨਾਂ ਦੇ ਕੱਪੜੇ ਧੋਂਦੀ, ਉਹਨਾਂ ਦੀ ਸਾਫ਼ ਸਫਾਈ ਕਰਦੀ, ਇਸ ਤਰ੍ਹਾਂ ਆਪਣਾ ਉਹਦਾ ਗੁਜ਼ਾਰਾ ਚੱਲਦਾ। ਪਰ ਜਾਣ ਤੋਂ ਪਹਿਲਾਂ ਕਿਸੇ ਦੇ ਘਰੇ ਉਹ ਅੰਮ੍ਰਿਤ ਵੇਲੇ ਉੱਠਦੀ ਸੀ, ਆਪਣੇ ਘਰ ਦਾ ਸਾਰਾ ਕੰਮ ਕਰਦੀ ਸੀ, ਸਫਾਈ ਕਰਦੀ ਸੀ, ਅੰਮ੍ਰਿਤ ਵੇਲੇ ਜਾਗ ਕੇ ਰੱਬ ਦਾ ਨਾਮ ਲੈਂਦੀ ਸੀ। ਕੋਈ ਵੀ ਖਾਣ ਵਾਲੀ ਵਸਤੂ ਉਹਨੇ ਬਣਾਉਣੀ, ਉਹ ਰੱਬ ਦਾ ਨਾਮ ਜਪ ਜਪ ਕੇ ਬਣਾਉਣੀ। ਕਦੇ ਵੀ ਹੋਰ ਖਿਆਲ ਉਹਦੇ ਦਿਲ 'ਚ ਨਹੀਂ ਸੀ ਆਉਂਦੇ। ਉਹ ਕਹਿੰਦੀ ਹੁੰਦੀ ਸੀ, ਜਿਹੜੇ ਘਰ ਦੇ ਵਿੱਚ ਦਲਿੱਦਰ ਆ, ਆਪਣੇ ਪੁੱਤਰਾਂ ਨੂੰ ਵੀ ਸਮਝਾਉਣਾ, ਉੱਥੇ ਕਦੇ ਰੱਬ ਦਾ ਵਾਸ ਨਹੀਂ ਹੋ ਸਕਦਾ। ਤੇ ਮੱਕੜੀਆਂ ਜਿਹੜੀਆਂ ਘਰ ਵਿੱਚ ਜਾਲੇ ਇਸੇ ਕਰਕੇ ਬਣਾਉਂਦੀਆਂ ਨੇ, ਲੋਕ ਜਿਹੜੇ ਬਿਮਾਰ ਹੋਣ, ਮੰਜੇ 'ਤੇ ਪੈਣ ਤੇ ਉਹਨਾਂ ਦੇ ਲੱਗੇ ਹੋਏ ਜਾਲਿਆਂ ਨੂੰ ਦੇਖਣ। ਇਸ ਤਰ੍ਹਾਂ ਉਹ ਇੱਕ ਵੀ ਜਾਲਾ ਘਰ ਵਿੱਚ ਰਹਿਣ ਨਹੀਂ ਸੀ ਦਿੰਦੀ ਹੁੰਦੀ। ਭਾਵ ਕਿ ਉਹ ਬਹੁਤ ਜ਼ਿਆਦਾ ਉੱਦਮੀ ਸੀਗੀ। ਉਹਦਾ ਉੱਦਮ ਦੇਖ ਕੇ ਸਾਰੇ ਲੋਕ ਜਿਹੜੇ ਬੜਾ ਖੁਸ਼ ਹੁੰਦੇ ਸੀ। ਕਈ ਘਰਾਂ ਦਾ ਉਹ ਕੰਮ ਕਰਦੀ ਸੀ। ਹੌਲੀ ਹੌਲੀ ਫਿਰ ਸਮਾਂ ਬੀਤਿਆ, ਉਹਦੇ ਪੁੱਤ ਜਿਹੜੇ ਆ ਵੱਡੇ ਹੋਏ। ਸਭ ਤੋਂ ਪਹਿਲਾਂ ਉਹਨੇ ਆਪਣੇ ਵੱਡੇ ਪੁੱਤਰ ਦਾ ਵਿਆਹ ਕਰ ਦਿੱਤਾ। ਘਰ ਦੇ ਵਿੱਚ ਨੂੰਹ ਆਈ। ਉਹਨੇ ਆਪਣੀ ਸੱਸ ਦੇ ਨਾਲ ਕੰਮ ਵੰਡ ਲਿਆ। ਅੱਧਾ ਕੰਮ ਉਹ ਕਰਿਆ ਕਰਦੀ ਸੀ, ਅੱਧਾ ਕੰਮ ਇਹ ਬਜ਼ੁਰਗ ਔਰਤ ਹੁਣ ਕਰਨ ਲੱਗੀ। ਹੌਲੀ ਹੌਲੀ ਇਹਨੇ ਆਪਣਾ ਦੂਜਾ ਪੁੱਤ ਵੀ ਵਿਆਹ ਲਿਆ। ਉਹ ਨੌਹਾਂ ਨੇ ਫਿਰ ਆਪਸ ਵਿੱਚ ਕੰਮ ਵੰਡ ਲਿਆ ਕਿ ਆਹ ਕੰਮ ਤੂੰ ਕਰੇਂਗੀ, ਆਹ ਕੰਮ ਤੂੰ ਕਰੇਂਗੀ। ਇਸ ਤਰ੍ਹਾਂ ਉਹ ਕੰਮ ਕਰਨ ਲੱਗ ਗਈਆਂ। ਤਾਂ ਗੁਰਮੁਖ ਪਿਆਰਿਓ, ਬਜ਼ੁਰਗਾਂ ਦੀ ਇੱਕ ਰੀਤ ਸੀ, ਮਰਿਆਦਾ ਸੀ ਜਿਹੜੀ ਕਿ ਅੰਮ੍ਰਿਤ ਵੇਲੇ ਜਾਗਣਾ, ਇਹ ਅੰਮ੍ਰਿਤ ਵੇਲੇ ਉੱਦਮ ਕਰਨਾ, ਆਲਸ ਨਹੀਂ ਪਾਉਣੀ, ਇਹ ਇੱਕ ਵੱਡਾ ਜਾਦੂ ਆ। ਇਹ ਗਰੀਬ ਔਰਤ ਜਿਹੜੀ ਬਜ਼ੁਰਗ ਔਰਤ ਸੀ, ਬੁੱਢੀ ਮਾਈ, ਇਹ ਧੋਬਣ ਬਹੁਤ ਜ਼ਿਆਦਾ ਉੱਦਮੀ ਸੀਗੀ। ਇੰਨੀ ਉੱਦਮੀ ਸੀ, ਸਵੇਰੇ ਉੱਠ ਕੇ ਚੁੱਲ੍ਹਾ ਵੀ ਸਾਫ਼ ਕਰਨਾ, ਕੋਈ ਗੰਦਗੀ ਨਹੀਂ ਸੀ ਘਰ ਵਿੱਚ ਰਹਿਣ ਦਿੰਦੀ। ਇਹਦੀਆਂ ਨੌਹਾਂ ਜਿਹੜੀਆਂ ਸੀ ਇਹਦੇ ਵਰਗੀਆਂ ਨਹੀਂ ਬਣ ਸਕੀਆਂ, ਉਹ ਆਲਸੀ ਸੀਗੀਆਂ। ਇਹਨੇ ਬੜਾ ਸਮਝਾਉਣਾ, ਪੁੱਤਰਾਂ ਨੂੰ ਵੀ ਕੋਲ ਬਿਠਾ ਕੇ ਕਹਿਣਾ ਤੇ ਨੌਹਾਂ ਨੂੰ ਵੀ ਕੋਲ ਬਿਠਾ ਕੇ ਕਹਿਣਾ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਦਲਿੱਦਰ ਬਹੁਤ ਮਾੜਾ ਹੁੰਦਾ, ਉੱਦਮ ਕਰਿਆ ਕਰੋ, ਅੰਮ੍ਰਿਤ ਵੇਲਾ ਸੰਭਾਲਿਆ ਕਰੋ, ਚੁੱਲ੍ਹਾ ਸਾਫ਼ ਕਰਕੇ ਰੱਬ ਦਾ ਨਾਮ ਜਪ ਕੇ ਕੋਈ ਚੀਜ਼ ਬਣਾਇਆ ਕਰੋ। ਇਹਦੀਆਂ ਨੌਹਾਂ ਇੱਕ ਕੰਨ ਵਿੱਚ ਦੀ ਗੱਲ ਪਾਉਂਦੀਆਂ, ਦੂਜੇ ਵਿੱਚ ਦੀ ਕੱਢ ਦਿੰਦੀਆਂ, ਆਪਸ ਵਿੱਚ ਲੜਦੀਆਂ ਰਹਿੰਦੀਆਂ, ਤੇਰਾ ਕੰਮ ਆ, ਆਹ ਤੇਰਾ ਕੰਮ ਆ, ਜਿਵੇਂ ਬੀਬੀਆਂ ਦਾ ਥੋੜ੍ਹਾ ਸੁਭਾਅ ਹੁੰਦਾ। ਇੱਕ ਦਿਨ ਬਜ਼ੁਰਗ ਮਾਈ ਨੇ ਸਾਰੇ ਜਾਣਿਆਂ ਨੂੰ, ਚਾਰਾਂ ਨੂੰ ਕੋਲ ਬਿਠਾ ਲਿਆ ਆਪਣੇ ਰਾਤ ਨੂੰ, ਤੇ ਉਹ ਸਾਰੀ ਗੱਲ ਸਮਝਾਉਣ ਵਾਸਤੇ ਕਹਿਣ ਲੱਗੀ, ਗੱਲ ਸੁਣੋ, ਮੈਂ ਤੁਹਾਨੂੰ ਕੁਝ ਕਹਿਣਾ ਚਾਹੁੰਦੀ ਹਾਂ। ਅਸਲ ਦੇ ਵਿੱਚ ਤੁਸੀਂ ਮੇਰੀ ਗੱਲ ਨੂੰ ਗੌਰ ਨਾਲ ਸੁਣੋ, ਜੋ ਮੈਂ ਦੱਸਣਾ ਸਮਝਾਉਣਾ ਪੱਲੇ ਬੰਨ੍ਹ ਲਿਓ ਉਹਨੂੰ, ਹੁਣ ਇਹ ਕੰਨ ਵਿੱਚ ਪਾ ਕੇ ਦੂਜੇ ਕੰਨ ਵਿੱਚ ਦੀ ਨਾ ਕੱਢਿਓ। ਫੇਰ ਉਹ ਮਾਈ ਨੇ ਕਹਾਣੀ ਸੁਣਾਈ ਇੱਕ ਆਪਣੇ ਪੁੱਤਾਂ ਨੂੰ ਤੇ ਨੌਹਾਂ ਨੂੰ। ਕਹਿੰਦੇ ਮਹਾਂਪੁਰਖ ਕਿਹਾ ਕਰਦੇ ਸੀ, ਇਹ ਮਾਇਆ ਤੇ ਦਲਿੱਦਰ ਦੋਵੇਂ ਭੈਣਾਂ ਨੇ। ਜਦੋਂ ਅੰਮ੍ਰਿਤ ਵੇਲਾ ਹੁੰਦਾ ਉਦੋਂ ਇਹ ਦੋਨੋਂ ਜਾਣੀਆਂ ਇਕੱਠੀਆਂ ਤੁਰਦੀਆਂ ਨੇ, ਵੇਖਦੀਆਂ ਨੇ ਕਿਹੜੇ ਘਰ ਵਿੱਚ ਕੀ ਹੋ ਰਿਹਾ। ਮਾਇਆ ਵੇਖਦੀ ਆ ਜਿਹੜੇ ਘਰ ਵਿੱਚ ਜਿਹੜੇ ਲੋਕ ਆ ਜਾਗੇ ਹੁੰਦੇ ਆ ਅੰਮ੍ਰਿਤ ਵੇਲੇ, ਉਹਨਾਂ ਨੇ ਕੂੜਾ ਹੂੰਝਿਆ ਹੁੰਦਾ, ਇਕੱਠਾ ਕੀਤਾ ਹੁੰਦਾ, ਜਿਨ੍ਹਾਂ ਦਾ ਚੁੱਲ੍ਹਾ ਸਾਫ਼ ਹੁੰਦਾ, ਜਿਹੜੇ ਇਸ਼ਨਾਨ ਕਰਕੇ ਰਸੋਈ ਦੇ ਵਿੱਚ ਜਾਂਦੇ ਆ, ਉੱਦਮ ਕਰਦੇ ਆ, ਰੱਬ ਦਾ ਨਾਮ ਜਪਦੇ ਆ, ਇਹ ਮਾਇਆ ਜਿਹੜੀ ਉਹਨਾਂ ਦੇ ਘਰੇ ਜਾ ਕੇ ਬੈਠ ਜਾਂਦੀ ਹੈ। ਤੇ ਦੂਜੇ ਪਾਸੇ ਦਲਿੱਦਰ ਉਹਨਾਂ ਦੇ ਘਰੇ ਚਲਿਆ ਜਾਂਦਾ ਜਿਹੜੇ ਲੰਮੀਆਂ ਤਾਣ ਕੇ ਸੌਂਦੇ ਆ, ਅਜੇ ਸੂਰਜ ਵੀ ਚੜ੍ਹਿਆ ਪਿਆ ਹੁੰਦਾ ਤੇ ਅਜੇ ਤੱਕ ਜਾਗੇ ਨਹੀਂ ਹੁੰਦੇ, ਜਿਨ੍ਹਾਂ ਦੇ ਘਰ ਵਿੱਚ ਆਲਸ ਹੁੰਦੀ ਆ, ਜਿਨ੍ਹਾਂ ਨੇ ਘਰ ਦੇ ਜਾਲੇ ਵੀ ਨਹੀਂ ਲਾਹੇ ਹੁੰਦੇ, ਜਿਨ੍ਹਾਂ ਨੇ ਘਰ ਦੀ ਸਫਾਈ ਨਹੀਂ ਕੀਤੀ ਹੁੰਦੀ, ਜਿਨ੍ਹਾਂ ਦੇ ਘਰ ਵਿੱਚ ਕੂੜਾ ਪਿਆ ਹੁੰਦਾ, ਤੇ ਉੱਥੇ ਜਾ ਕੇ ਦਲਿੱਦਰ ਬੈਠ ਜਾਂਦਾ। ਹੁਣ ਜਿਹੜੇ ਘਰ ਵਿੱਚ ਮਾਇਆ ਬੈਠਦੀ ਆ ਉੱਥੇ ਉੱਦਮ ਪੈਦਾ ਹੋ ਜਾਂਦਾ, ਉਹ ਉੱਦਮੀ ਬਣ ਜਾਂਦੇ ਆ, ਉਹ ਮਿਹਨਤੀ ਬਣ ਜਾਂਦੇ ਆ, ਤੇ ਮਾਇਆ ਤਾਂ ਉਹਨਾਂ ਕੋਲ ਆਉਣੀ ਹੀ ਆਉਣੀ ਆਪਣੇ ਆਪ। ਇਸ ਕਰਕੇ ਦੂਜੇ ਪਾਸੇ ਦਲਿੱਦਰੀ ਤਾਂ ਪਹਿਲਾਂ ਹੀ ਆਲਸੀ ਹੁੰਦੇ ਆ, ਦਲਿੱਦਰ ਹੋਰ ਪੈਣ ਨਾਲ ਰੋਗ ਲੱਗ ਜਾਂਦੇ ਆ, ਕਈ ਤਰ੍ਹਾਂ ਦੇ ਸਰੀਰਕ ਰੋਗ, ਮਾਨਸਿਕ ਰੋਗ ਲੱਗ ਜਾਂਦੇ ਆ। ਉਹਨਾਂ ਦੇ ਕੰਮ ਹਮੇਸ਼ਾ ਦੇਰੀ ਨਾਲ ਹੀ ਹੁੰਦੇ ਆ, ਕਿਉਂਕਿ ਉੱਠਦੇ ਹੀ ਉਹ ਲੇਟ ਨੇ। ਅੰਮ੍ਰਿਤ ਵੇਲੇ ਜਾਗਣਾ ਇੱਕ ਇਹੋ ਜਿਹੀ ਆਦਤ ਆ ਜਿਹੜੀ ਬੰਦੇ ਨੂੰ ਦੂਜਿਆਂ ਨਾਲੋਂ 2 ਕਦਮ ਅੱਗੇ ਰੱਖਦੀ ਹੈ। ਐਵੇਂ ਫਿਰ ਉਹ ਬੁੱਢੀ ਮਾਈ ਨੇ ਆਪਣੇ ਧੀਆਂ ਪੁੱਤਾਂ ਨੂੰ ਦੱਸਿਆ ਕਿ ਕੁਝ ਲੋਕ ਜਿਹੜੇ ਹੁੰਦੇ ਸੀ ਪੁਰਾਤਨ ਸਮੇਂ ਵਿੱਚ, ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਘਰ ਦੇ ਮੇਨ ਦਰਵਾਜ਼ੇ ਦੀ, ਮੁੱਖ ਦਰਵਾਜ਼ੇ ਦੀ ਜਿਹੜੀ ਸਫਾਈ ਕਰਨੀ, ਉਹ 'ਤੇ ਪਾਣੀ ਡੋਲ੍ਹਣਾ, ਉਹਨੂੰ ਸਾਫ਼ ਕਰਨਾ ਦਹਿਲੀਜ਼ ਨੂੰ, ਫਿਰ ਰਸੋਈ ਸਾਫ਼ ਕਰਨੀ। ਇਸ ਤਰ੍ਹਾਂ ਭਾਵ ਕਿ ਹੌਲੀ ਹੌਲੀ ਉੱਦਮ ਕਰਕੇ ਘਰ ਸਾਫ਼ ਕਰਕੇ ਰੱਬ ਰੱਬ ਵੀ ਕਰਨਾ। ਇਹ ਸਾਰੀਆਂ ਚੀਜ਼ਾਂ ਬਜ਼ੁਰਗ ਮਾਈਆਂ ਪਹਿਲੀਆਂ ਕਰਦੀਆਂ ਰਹੀਆਂ। ਇਹਦਾ ਮਤਲਬ ਕੋਈ ਵਹਿਮ ਭਰਮ ਨਹੀਂ ਹੁੰਦਾ। ਇਹਦਾ ਮਤਲਬ ਆ ਜਿਹੜੀ ਘਰ ਦੀ ਸਫਾਈ ਨਹੀਂ ਔਰਤ ਕਰ ਸਕਦੀ, ਉਹ ਹੋਰ ਕੀ ਕਰ ਲਵੇਗੀ। ਤਾਂ ਬਜ਼ੁਰਗ ਮਾਈ ਦੇ ਕਹਿਣ ਦਾ ਭਾਵ ਇਹ ਸੀ, ਉੱਦਮ ਕਰਨਾ ਬਹੁਤ ਵੱਡਾ ਇੱਕ ਰੱਬ ਦੀ ਕਿਰਪਾ ਦਾ ਪਾਤਰ ਬਣਨਾ। ਉਹ ਬਜ਼ੁਰਗ ਮਾਈ ਨੇ ਫਿਰ ਸਾਰੀਆਂ ਗੱਲਾਂ ਸਮਝਾਈਆਂ। 2 ਕੁ ਦਿਨ ਹੀ ਉਹਦੀਆਂ ਨੌਹਾਂ 'ਤੇ ਅਸਰ ਹੋਇਆ। ਬਾਅਦ ਵਿੱਚ ਉਹ ਫਿਰ ਲੜਨ ਲੱਗ ਗਈਆਂ ਆਪਸ ਵਿੱਚ ਕਿ ਤੂੰ ਪਹਿਲਾਂ ਕਰਿਆ ਕਰ ਕੰਮ ਤੇ ਫਿਰ ਮੈਂ ਬਾਅਦ ਵਿੱਚ ਕਰਿਆ ਕਰਾਂਗੀ। ਫਿਰ ਉਹ ਮਾਤਾ ਨੇ ਰੱਬ ਅੱਗੇ ਅਰਦਾਸ ਕੀਤੀ ਕਿ ਮੈਂ ਸਾਰੀ ਜ਼ਿੰਦਗੀ ਇਹ ਘਰ ਨੂੰ ਸੰਭਾਲਿਆ, ਅੰਮ੍ਰਿਤ ਵੇਲੇ ਉੱਠੀ ਆ, ਘਰ ਦੇ ਵਿੱਚ ਜਾਲੇ ਨਹੀਂ ਕਦੇ ਲੱਗਣ ਦਿੱਤੇ, ਪਰ ਇਹ ਕਿੰਨਾ ਇਹਨਾਂ ਨੇ ਦਲਿੱਦਰ ਪਾਇਆ ਹੋਇਆ, ਰੋਗ ਵੀ ਘਰ ਵਿੱਚ ਆਉਣਗੇ, ਕਿਉਂਕਿ ਉਹਨਾਂ ਦੇ ਘਰ ਵਿੱਚ ਬਰਕਤ ਨਹੀਂ ਸੀ ਰਹਿੰਦੀ। ਜੋ ਪੈਸਾ ਆਉਂਦਾ ਸੀ ਉਹ ਦਵਾਈਆਂ ਤੇ ਲੱਗਣ ਲੱਗ ਗਿਆ ਹੌਲੀ ਹੌਲੀ। ਉਹ ਬਜ਼ੁਰਗ ਮਾਤਾ ਨੇ ਰੱਬ ਅੱਗੇ ਅਰਦਾਸ ਕੀਤੀ। ਫਿਰ ਉਹ ਮਾਇਆ ਸੋਚਣ ਲੱਗੀ ਕਿ ਮੈਂ ਜਾਂਦੀ ਹਾਂ, ਕਿਉਂਕਿ ਮਾਇਆ ਵੀ ਪਰਮੇਸ਼ਰ ਦੇ ਹੁਕਮ 'ਚ ਹੀ ਆ, ਕਿ ਇਹਦੀ ਮਦਦ ਕਰਦੀ ਐ, ਬੁੱਢੀ ਮਾਈ ਬੜੇ ਸਿਦਕ ਵਾਲੀ ਆ। ਉਹ ਇੱਕ ਬਜ਼ੁਰਗ ਮਾਤਾ ਦਾ ਰੂਪ ਧਾਰ ਕੇ ਉੱਥੇ ਆਈ ਆ। ਉੱਥੇ ਆ ਕੇ ਉਹਦੇ ਕੋਲ ਇੱਕ ਵੱਡਾ ਸਾਰਾ ਟਰੰਕ ਸੀ। ਟਰੰਕ ਲੈ ਕੇ ਉਹ ਬੁੱਢੀ ਮਾਈ ਦੇ ਘਰ ਵਿੱਚ ਪਹੁੰਚੀ ਆ। ਜਦੋਂ ਨੌਹਾਂ ਨੇ ਦੇਖਿਆ ਕੌਣ ਆ ਇਹ, ਤੇ ਪੁੱਤ ਵੀ ਸ਼ਾਮ ਨੂੰ ਆਏ, ਸਾਰੀ ਗੱਲ ਪੁੱਛੀ ਕਿ ਬੁੱਢੀ ਮਾਈ, ਬਜ਼ੁਰਗ ਮਾਈ ਨੂੰ ਤੁਸੀਂ ਕੌਣ ਹੋ? ਕਹਿੰਦੀ ਮੈਂ ਤੁਹਾਡੀ ਦੂਰ ਦੀ ਮਾਸੀ ਲੱਗਦੀ ਹਾਂ ਰਿਸ਼ਤੇਦਾਰੀ ਵਿੱਚ, ਤੇ ਮੈਂ ਸਾਰਾ ਕੁਝ ਵੇਚ ਵੱਟ ਕੇ ਆ ਗਈ ਹਾਂ, ਕਿਉਂਕਿ ਮੇਰੀ ਕਿਹੜਾ ਕੋਈ ਔਲਾਦ ਆ, ਤੇ ਮੈਂ ਉਹਨੂੰ ਦਊਂਗੀ ਜੋ ਮੇਰੇ ਕਹਿਣੇ ਵਿੱਚ ਰਹੂਗਾ। ਮੇਰੇ ਕੋਲ ਬੜਾ ਸੋਨਾ ਵਾ, ਟਰੰਕ ਭਰਿਆ ਪਿਆ। ਉਹਨੇ ਇਸ਼ਾਰਾ ਕੀਤਾ। ਸਾਰੀਆਂ ਨੌਹਾਂ ਫਿਰ ਉਹਦੀ ਸੇਵਾ ਕਰਨ ਲੱਗ ਗਈਆਂ, ਜਿਵੇਂ ਉਹ ਕਹਿੰਦੀ ਸੀ ਉਵੇਂ ਹੀ ਕਰਦੀਆਂ ਸੀ। ਉਹ ਮਾਇਆ ਨੇ ਫਿਰ ਹੌਲੀ ਹੌਲੀ ਉਹਨਾਂ ਦੀਆਂ ਗਲਤ ਆਦਤਾਂ ਨੂੰ ਸਹੀ ਕਰਨਾ ਸ਼ੁਰੂ ਕੀਤਾ। ਆਖਿਆ ਤੁਸੀਂ ਅੰਮ੍ਰਿਤ ਵੇਲੇ ਜਾਗਿਆ ਕਰੋ, ਚੁੱਲ੍ਹਾ ਚੌਂਕਾ ਸਾਫ਼ ਕਰਿਆ ਕਰੋ, ਘਰ ਦੀ ਸਫਾਈ ਕਰਿਆ ਕਰੋ, ਇਸ਼ਨਾਨ ਕਰਕੇ ਹੀ ਪ੍ਰਸ਼ਾਦਾ ਬਣਾਇਆ ਕਰੋ, ਤੇ ਨਾਲੇ ਇਹ ਵੀ ਕਿਹਾ ਨਾਲ ਖਾਣਾ ਬਣਾਉਂਦੇ ਸਮੇਂ ਰੱਬ ਦਾ ਨਾਮ ਵੀ ਲਿਆ ਕਰੋ। ਦੋਨਾਂ ਨੌਹਾਂ ਦੀ ਆਦਤ ਹੌਲੀ ਹੌਲੀ ਪੱਕਣ ਲੱਗੀ। ਜਦੋਂ ਆਦਤ ਪੱਕ ਗਈ ਆ, ਉਹ ਮਾਇਆ ਨੇ ਸੋਚਿਆ ਚਲੋ ਹੁਣ ਤਾਂ ਇਹਨਾਂ ਦੀ ਆਦਤ ਪੱਕ ਗਈ, ਹੁਣ ਮੈਨੂੰ ਆਪਣਾ ਕੰਮ ਹੋ ਗਿਆ, ਵਾਪਸ ਜਾਣਾ ਚਾਹੀਦਾ। ਉਹ ਮਾਇਆ ਜਿਹੜੀ ਆ ਫਿਰ ਉਹ ਰਾਤ ਨੂੰ ਵਾਪਸ ਚਲੀ ਗਈ। ਇਹ ਨੌਹਾਂ ਨੇ ਦੇਖਿਆ ਕਿ ਬੁੱਢੀ ਮਾਈ ਜਿਹੜੀ ਸਾਡੀ ਆ ਉਹ ਤਾਂ ਹੈਗੀ ਆ, ਟਰੰਕ ਵੀ ਉਹਦੇ ਕੋਲ ਹੀ ਪਿਆ, ਪਰ ਉਹ ਆਪ ਹੈ ਨਹੀਂ ਜਿਹੜੀ ਇਹ ਰਿਸ਼ਤੇਦਾਰੀ ਵਿੱਚ ਸਾਡੀ ਦੂਰ ਦੀ ਮਾਸੀ ਲੱਗਦੀ ਸੀ। ਇਹਨਾਂ ਨੇ ਆਪਣੀ ਸੱਸ ਤੋਂ ਪੁੱਛਿਆ ਕਿੱਧਰ ਚਲੀ ਗਈ? ਉਹ ਕਹਿਣ ਲੱਗੀ ਉਹ ਆਪਣਾ ਕੰਮ ਕਰਨ ਆਈ ਸੀ ਤੇ ਚਲੀ ਗਈ। ਕਹਿਣ ਲੱਗੀਆਂ ਸਾਨੂੰ ਸਮਝ ਨਹੀਂ ਆਈ ਕਿਹੜਾ ਕੰਮ ਆ। ਕਹਿਣ ਲੱਗੇ ਉਹ ਤਾਂ ਤੁਹਾਨੂੰ ਸਮਝਾਉਣ ਆਈ ਸੀ ਅੰਮ੍ਰਿਤ ਵੇਲੇ ਦੀ ਮਹੱਤਤਾ ਕੀ ਹੁੰਦੀ ਹੈ। ਫਿਰ ਇਹਨਾਂ ਨੇ ਦੇਖਿਆ ਵੀ ਉਹਦਾ ਟਰੰਕ ਪਿਆ, ਤੇਜ਼ੀ ਦੇ ਨਾਲ ਬੜੀ ਛੇਤੀ ਟਰੰਕ ਖੋਲ੍ਹਿਆ। ਟਰੰਕ ਦੇ ਵਿੱਚ ਕੋਈ ਸੋਨਾ ਨਹੀਂ ਸੀ, ਕੋਈ ਚਾਂਦੀ ਨਹੀਂ ਸੀ, ਬਸ ਇੱਕ ਸਿੱਕਾ ਪਿਆ ਸੀ ਤੇ ਨਾਲ ਇੱਕ ਚਿੱਠੀ ਪਈ ਸੀ। ਚਿੱਠੀ ਖੋਲ੍ਹ ਕੇ ਪੜ੍ਹੀ ਆ, ਉਹਦੇ ਵਿੱਚ ਲਿਖਿਆ ਸੀ ਜਿਹੜੀਆਂ ਬੀਬੀਆਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੀਆਂ ਹਨ, ਜਿਹੜੀਆਂ ਬੀਬੀਆਂ ਅੰਮ੍ਰਿਤ ਵੇਲੇ ਉੱਠ ਕੇ ਰੱਬ ਦਾ ਨਾਮ ਲੈਂਦੀਆਂ ਨੇ, ਘਰ ਦੀ ਸਾਫ਼ ਸਫਾਈ ਦਾ ਧਿਆਨ ਰੱਖਦੀਆਂ ਨੇ, ਮੈਂ ਉਹਨਾਂ ਦੇ ਘਰ ਵਿੱਚ ਟਿਕਦੀ ਹਾਂ। ਪਰ ਤੁਸੀਂ ਤਾਂ ਇਹੋ ਜਿਹਾ ਕੁਝ ਨਹੀਂ ਸੀ ਕਰਦੇ। ਸਭ ਕੁਝ ਜੋ ਤੁਹਾਨੂੰ ਮਿਲਣਾ ਸੀ ਉਹ ਗਵਾਚ ਗਿਆ। ਅੱਜ ਤੋਂ ਬਾਅਦ ਇਹ ਸਿੱਖਿਆ ਲੈ ਲਓ ਕਿ amrit wela ਕਦੇ ਵੀ ਵਿਸਾਰਨਾ ਨਹੀਂ। ਰੋਟੀ ਬਣਾਉਂਦੇ ਸਮੇਂ, ਪ੍ਰਸ਼ਾਦਾ ਬਣਾਉਂਦੇ ਸਮੇਂ ਰੱਬ ਦਾ ਨਾਮ ਜਪਣਾ ਹੈ। ਸਵੇਰੇ ਵੀ ਤੇ ਸ਼ਾਮ ਨੂੰ ਘਰ ਦੀ ਸਫਾਈ ਕਰਨੀ ਬੜੀ ਜ਼ਰੂਰੀ ਆ।
ਰੱਬ ਨੂੰ ਕਦੇ ਵਿਸਾਰਿਓ ਨਾ। ਇਹ ਚੀਜ਼ਾਂ ਚਿੱਠੀ ਦੇ ਵਿੱਚ ਲਿਖੀਆਂ ਸੀ। ਜਿਹੜੇ ਲੋਕ ਉੱਦਮ ਨਹੀਂ ਕਰਦੇ ਉੱਥੇ ਦਲਿੱਦਰ ਆ ਜਾਂਦਾ, ਬਰਕਤਾਂ ਨਹੀਂ ਰਹਿੰਦੀਆਂ। ਨੌਹਾਂ ਜਿਹੜੀਆਂ ਸੀ ਬੜੀਆਂ ਸ਼ਰਮਿੰਦਾ ਹੋ ਗਈਆਂ, ਕਹਿਣ ਲੱਗੀਆਂ ਸੱਚਮੁੱਚ ਅਸੀਂ ਤਾਂ ਲਾਲਚ ਵਿੱਚ ਆ ਕੇ ਹੀ ਇਹ ਸੇਵਾ ਕੀਤੀ ਆ, ਕਿਉਂਕਿ ਚਿੱਠੀ ਵਿੱਚ ਲਿਖਿਆ ਸੀ ਇਹ ਜੋ ਤੁਸੀਂ ਅੰਮ੍ਰਿਤ ਵੇਲੇ ਜਾਗੀਆਂ ਇੱਕ ਲਾਲਚ ਦੇ ਵੱਸ ਹੋ ਕੇ ਜਾਗੀਆਂ ਕਿ ਸੋਨਾ ਸਾਨੂੰ ਮਿਲ ਜੂਗਾ। ਅਸਲ ਸੋਨਾ ਤਾਂ ਤੁਹਾਨੂੰ ਉਦੋਂ ਮਿਲਣਾ ਜਦੋਂ ਤੁਸੀਂ ਸੱਚੇ ਦਿਲੋਂ ਕੋਈ ਲਾਲਚ ਕੀਤੇ ਤੋਂ ਬਿਨਾਂ ਅੰਮ੍ਰਿਤ ਵੇਲੇ ਜਾਗੋਗੀਆਂ ਤੇ ਰੱਬ ਨੇ ਤੁਹਾਨੂੰ ਸਭ ਕੁਝ ਦੇ ਦੇਣਾ। ਜਿਹੜਾ ਦਿੱਤਾ ਹੋਊਗਾ ਉਹ 'ਚ ਬਰਕਤ ਵੀ ਪੈਣ ਲੱਗ ਜਾਣੀ ਹੈ। ਇਵੇਂ ਉਹਨਾਂ ਨੇ ਚਿੱਠੀ ਪੜ੍ਹੀ ਤੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਕਿ ਸੱਚਮੁੱਚ ਅਸੀਂ ਆਪਣੀ ਬਜ਼ੁਰਗ ਮਾਤਾ ਦਾ ਕਹਿਣਾ ਨਹੀਂ ਮੰਨਿਆ, ਉਹ ਮਾਇਆ ਨੂੰ ਰੂਪ ਧਾਰ ਕੇ ਸਮਝਾਉਣਾ ਪਿਆ ਸਾਨੂੰ। ਇਹ ਬੜਾ ਉਹਨਾਂ ਨੂੰ ਪਛਤਾਵਾ ਲੱਗਿਆ। ਫਿਰ ਉਹਨਾਂ ਨੇ ਮਾਫੀ ਮੰਗੀ ਮਾਤਾ ਤੋਂ ਵੀ ਅੱਜ ਤੋਂ ਬਾਅਦ ਨਹੀਂ ਇੱਦਾਂ ਹੋਵੇਗਾ, ਅਸੀਂ ਅੱਗੋਂ ਤੋਂ ਜੋ ਵੀ ਕਰਾਂਗੀਆਂ ਉਹ ਸੱਚੇ ਦਿਲੋਂ ਕਰਾਂਗੀਆਂ, ਇੱਕ ਮਨ ਇੱਕ ਚਿੱਤ ਹੋ ਕੇ ਕਰਾਂਗੀਆਂ। ਫਿਰ ਉਹਨਾਂ ਨੇ ਅੰਮ੍ਰਿਤ ਵੇਲੇ ਜਾਗਣਾ ਸ਼ੁਰੂ ਕਰ ਦਿੱਤਾ, ਰੱਬ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ ਤੇ ਇਸ ਤਰ੍ਹਾਂ ਫਿਰ ਉਹਨਾਂ ਦੇ ਘਰ ਵਿੱਚ ਬਰਕਤ ਪੈ ਗਈ। ਸਾਧ ਸੰਗਤ ਜੀ, ਸਿੱਖਿਆ ਸਾਨੂੰ ਵੀ ਲੈਣੀ ਚਾਹੀਦੀ ਆ। ਕਈ ਵਾਰੀ ਅਸੀਂ ਸੂਰਜ ਚੜ੍ਹੇ ਤੋਂ ਬਾਅਦ ਉੱਠਦੇ ਹਾਂ, ਕੰਮ ਸਾਡੇ ਲੇਟ ਹੁੰਦੇ ਆ, ਦੋਸ਼ ਅਸੀਂ ਰੱਬ ਨੂੰ ਦਿੰਦੇ ਹਾਂ। ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਇਹ ਨਿੱਕੀਆਂ ਜਿਹੀਆਂ ਕਹਾਣੀਆਂ ਬੰਦੇ ਦੀ ਜ਼ਿੰਦਗੀ ਨੂੰ ਸਮਝਾਉਣ ਵਾਸਤੇ ਹੁੰਦੀਆਂ ਨੇ ਕਿ ਉਹਨਾਂ ਦੀ ਜ਼ਿੰਦਗੀ ਬਦਲ ਜਾਵੇ। ਇਹ ਪੂਰਨ ਰੂਪ ਦੇ ਵਿੱਚ ਸੱਚ ਭਾਵੇਂ ਨਹੀਂ ਹੁੰਦੀਆਂ, ਪਰ ਸੱਚ ਦੀ ਖਬਰ ਦਿੰਦੀਆਂ ਨੇ। ਇਸ ਕਰਕੇ ਇੱਕ ਪ੍ਰੇਰਨਾਦਾਇਕ ਕਹਾਣੀ ਆਪ ਜੀ ਨਾਲ ਸਾਂਝੀ ਕੀਤੀ ਆ। ਤਾਂ ਇਹ ਜਿਹੜੇ ਇਹਦੇ ਸਿਧਾਂਤ ਆ, ਉਹ ਜਿਹੜੇ ਇਹਦੇ ਪਿੱਛੇ ਲੁਕਿਆ ਹੋਇਆ ਸੱਚ ਆ, ਉਹ ਬੜਾ ਜ਼ਰੂਰੀ ਆ। ਤੁਸੀਂ ਵੀ ਭਾਈ ਅੰਮ੍ਰਿਤ ਵੇਲੇ ਉੱਠੋ, ਘਰ ਦੀ ਸਾਫ਼ ਸਫਾਈ ਕਰੋ ਤੇ ਪ੍ਰਸ਼ਾਦਾ ਬਣਾਉਂਦੇ ਸਮੇਂ ਰੱਬ ਦਾ ਨਾਮ ਲਵੋ, ਖਾਣ ਵਾਲੇ ਨੂੰ ਵੀ ਸੁੱਖ ਮਿਲੇਗਾ। ਉਮੀਦ ਕਰਦਾ ਆਪ ਜੀ ਇਹ ਜਿਹੜੀਆਂ ਗੱਲਾਂ ਹਨ ਪੱਲੇ ਬੰਨੋਗੇ ਤੇ ਆਪ ਜੀ ਦੀ ਜ਼ਿੰਦਗੀ ਜ਼ਰੂਰ ਬਦਲੇਗੀ, ਕਿਉਂਕਿ ਗੁਰੂ ਦਾ ਹੁਕਮ ਆ ਅੰਮ੍ਰਿਤ ਵੇਲੇ ਜਾਗਣਾ, ਇਸ਼ਨਾਨ ਕਰਨਾ ਤੇ ਫਿਰ ਘਰ ਦੇ ਜਿਹੜੇ ਕੰਮ ਆ ਉਹ ਤਾਂ ਜ਼ਰੂਰੀ ਆ, ਕਬੀਲਦਾਰੀ ਵੀ ਜ਼ਰੂਰੀ ਆ, ਫਰਜ਼ ਨਿਭਾਉਣੇ ਵੀ ਜ਼ਰੂਰੀ ਆ, ਨਾਮ ਜਪਣਾ ਵੀ ਜ਼ਰੂਰੀ ਆ। ਸਤਿਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ, ਗੁਰੂ ਮਹਾਰਾਜ ਸਾਡੇ ਤੇ ਮਿਹਰ ਭਰਿਆ ਹੱਥ ਰੱਖੋ, ਕਈ ਜਨਮਾਂ ਦੇ ਪਾਪੀ ਹਾਂ, ਭਟਕਦੇ ਫਿਰਦੇ ਹਾਂ, ਸਾਨੂੰ ਸ਼ਾਂਤੀ ਬਖਸ਼ੋ। ਮਨ ਜਿਹੜਾ ਭਟਕ ਰਿਹਾ, ਕਦੇ ਆਉਣ ਵਾਲੇ ਸਮੇਂ ਦੀ ਚਿੰਤਾ ਵਿੱਚ, ਕਦੇ ਬੀਤੇ ਸਮੇਂ ਦੀਆਂ ਯਾਦਾਂ ਵਿੱਚ, ਇਹ ਵਰਤਮਾਨ ਵਿੱਚ ਨਹੀਂ ਆਉਂਦਾ। ਇਵੇਂ ਸਾਰੀਆਂ ਚੀਜ਼ਾਂ ਜਦੋਂ ਅੰਮ੍ਰਿਤ ਵੇਲੇ ਜਾਗਾਂਗੇ, ਰੱਬ ਦਾ ਨਾਮ ਲਵਾਂਗੇ, ਸਭ ਕੁਝ ਆਪਣੇ ਆਪ ਹੋ ਜਾਵੇਗਾ, ਬਰਕਤ ਵੀ ਪੈ ਜਾਵੇਗੀ, ਭੁੱਲ ਚੁੱਕ ਦੀ ਖਿਮਾ। ਆਓ ਜੀ ਸਰਬੱਤ ਦੇ ਭਲੇ ਦੀ ਕਰੀਏ ਅਰਦਾਸ, ਫਤਿਹ ਬੁਲਾਈਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।